ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਹੋਏਗੀ ਜੋ ਬਹੁਤ ਹੀ ਜ਼ਿਆਦਾ ਖਾਸ ਹੋਏਗੀ ਔਰ ਭੈਣਾਂ ਦੀ ਡਿਮਾਂਡ ਦੇ ਉੱਪਰ ਹੋਏਗੀ, ਬੁਟੀਕ ਪੀਸ ਹੋਣਗੇ। ਸਭ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ ਜੀ। ਜਿਨ੍ਹਾਂ ਭੈਣਾਂ ਨੇ ਵੀ ਵਿਜ਼ਿਟ ਕਰਕੇ ਕੱਪੜੇ ਬਾਏ ਕਰਨਾ ਚਾਹੁੰਦੀਆਂ ਨੇ, ਉਹ ਸਾਡੇ WhatsApp number ਉੱਪਰ ਜਾ ਕੇ ਸਾਡੇ ਤੋਂ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਏ ਕਰ ਸਕਦੀਆਂ ਔਰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਕਰ ਸਕਦੀਆਂ ਨੇ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜੋ ਹੋਏਗੀ, ਉਹ ਹੋਏਗੀ ਬਰਬਰੀ ਦੇ ਉੱਪਰ ਹੋਏਗੀ। jute burbbery ਦਾ ਤੁਹਾਨੂੰ ਸਟੱਫ ਮਿਲੇਗਾ, ਬਹੁਤ ਹੀ ਸ਼ਾਨਦਾਰ ਜਿਹੜਾ ਹੈਗਾ ਉਹ ਸਟੱਫ ਹੋਏਗਾ। ਇਸ ਦੇ ਵਿੱਚ ਪ੍ਰਿੰਟਿੰਗ ਇਸ ਤਰ੍ਹਾਂ ਦੀ ਹੋਏਗੀ ਜਿਸ ਤਰ੍ਹਾਂ ਆਪਾਂ ਨੇ ਵਰਕ ਕੀਤਾ ਹੁੰਦਾ, ਸਿੰਧੀ ਤੋਪੇ ਦਾ ਵਰਕ ਕੀਤਾ ਹੋਏਗਾ, ਇਸ ਟਾਈਪ ਦਾ ਹੋਏਗਾ, ਜਿਸ ਦੇ ਵਿੱਚ ਆਰੀ ਵਰਕ ਮਿਲੇਗਾ ਤੁਹਾਨੂੰ, ਪਲੱਸ ਸੀਕੁਐਂਸ ਦਾ ਵੀ ਕੰਮ ਕੀਤਾ ਹੋਇਆ ਤੁਹਾਨੂੰ ਮਿਲੇਗਾ। ਸ਼ਾਈਨਿੰਗ ਤੁਹਾਨੂੰ ਨਜ਼ਰ ਆ ਰਹੀ ਹੋਣੀ, ਇਸ ਦੇ ਵਿੱਚ ਸੀਕੁਐਂਸ ਦਾ ਵੀ ਕੰਮ ਕੀਤਾ ਹੋਇਆ ਹੈਗਾ ਔਰ ਆਰੀ ਵਰਕ ਵੀ ਤੁਹਾਨੂੰ ਇਸ ਦੇ ਵਿੱਚ ਮਿਲੇਗਾ ਜੀ। ਇਹ ਇਸ ਟਾਈਪ ਰੈਡੀ ਹੋਏਗਾ ਜੀ। ਪ੍ਰਿੰਟ ਆ ਜਿਹੜਾ ਉਹ ਇਸ ਤਰ੍ਹਾਂ ਜਿਹੜਾ ਇਹਨਾਂ ਦਾ ਜ਼ਿਆਦਾ ਸੋਹਣਾ ਲੱਗਦਾ ਜਦੋਂ ਆਪਾਂ ਲਾਈਨਿੰਗ ਲਗਾ ਲੈਂਦੇ ਆ ਤਾਂ ਪ੍ਰਿੰਟ ਜ਼ਿਆਦਾ ਉੱਭਰ ਕੇ ਆਉਂਦਾ ਜੀ। ਨਾਲ ਤੁਹਾਨੂੰ ਇਸ ਤੇ ਮਸਲੀਨ ਦੀ ਬਾਟਮ ਮਿਲੇਗੀ, ਚੈੱਕ ਕਰ ਸਕਦੇ ਹੋ ਤੁਸੀਂ। ਜਿਹੜਾ ਪ੍ਰਿੰਟ ਆ ਪੂਰੀ ਤਰ੍ਹਾਂ ਇਸ ਤਰੀਕੇ ਨਾਲ ਉੱਭਰ ਕੇ ਸਾਹਮਣੇ ਆਉਂਦਾ ਹੈ ਜੀ, ਪ੍ਰਿੰਟ ਪੂਰੀ ਤਰ੍ਹਾਂ ਦਿਖਦਾ ਹੈ ਜੀ। ਦੇਖੋ ਕਿੰਨਾ ਪਿਆਰਾ ਜਿਹੜਾ ਇਹ ਪ੍ਰਿੰਟ ਹੈਗਾ ਜੀ। ਇਹ ਉਹ ਚੀਜ਼ ਹੈ ਜੀ ਜਿਹੜੀ ਹਜੇ ਕਿਸੇ ਬੁਟੀਕ ਭੈਣ ਬੁਟੀਕ ਵਾਲੀ ਭੈਣ ਕੋਲੇ ਨਹੀਂ ਆਈ ਹੈਗੀ ਔਰ ਮਾਰਕੀਟ ਦੇ ਵਿੱਚ ਵੀ ਤੁਹਾਨੂੰ ਕਾਫੀ ਘੱਟ ਮਿਲੂਗੀ ਜੀ। ਇਹ jute burbbery ਦਾ ਸਟੱਫ ਹੋਏਗਾ ਜਿਸ ਦੇ ਵਿੱਚ ਆਰੀ ਵਰਕ ਹੋਏਗਾ ਔਰ ਪਲੱਸ ਸੀਕੁਐਂਸ ਦਾ ਕੰਮ ਕੀਤਾ ਹੋਇਆ ਮਿਲੇਗਾ ਔਰ ਪ੍ਰਿੰਟ ਵੀ ਇਸ ਤਰੀਕੇ ਦਾ ਹੋਏਗਾ ਜਿੱਦਾਂ ਇਸ ਦੇ ਵਿੱਚ ਵਰਕ ਹੋਇਆ ਵਾ ਜੀ। jute burbbery ਦਾ ਸਟੱਫ ਹੋਏਗਾ। ਏਕੇ ਟੈਕਸ ਦਾ ਜਿਹੜਾ ਇਹ ਹੈਗਾ ਸਟਾਕ ਹੋਏਗਾ ਜੀ। ਏਕੇ ਟੈਕਸ ਦਾ jute burbbery ਦਾ ਸੂਟ ਮਿਲੇਗਾ, ਨਾਲ ਤੁਹਾਨੂੰ ਪਿਓਰ ਮਸਲੀਨ ਦੀ ਬਾਟਮ ਮਿਲੇਗੀ ਜੀ। ਬਾਟਮ ਦਾ ਸਟੱਫ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਾਟਮ ਦਾ ਸਟੱਫ ਵੀ ਚੈੱਕ ਕਰੋ, ਬਹੁਤ ਹੀ ਜ਼ਿਆਦਾ ਲਾਈਟ weight ਆ। ਤੁਸੀਂ ਫੁੱਲ ਵੈਲ ਦੀ ਲਾਈਨਿੰਗ ਨਾਲ ਇਸ ਨੂੰ ਰੈਡੀ ਕਰ ਸਕਦੇ ਹੋ। ਸਟੱਫ A one ਹੋਏਗਾ, ਕੋਈ ਕੰਪਲੇਂਟ ਨਹੀਂ ਹੋਏਗੀ। ਚੌਦਾਂ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ। ਮਾਰਕੀਟ ਦੇ ਵਿੱਚ ਇਸ ਦਾ ਪ੍ਰਾਈਸ ਸਤਾਰਾਂ ਸੌ ਰੁਪਏ ਹੋਏਗਾ ਜੀ। ਸਤਾਰਾਂ ਸੌ ਰੁਪਏ ਦਾ ਤੁਹਾਨੂੰ ਮਾਰਕੀਟ ਦੇ ਵਿੱਚ ਮਿਲੂਗਾ ਜੀ, ਬਟ ਆਪਣੇ ਕੋਲੋਂ ਇਹ ਤੁਹਾਨੂੰ ਚੌਦਾਂ ਸੌ ਰੁਪਏ ਦਾ ਮਿਲੇਗਾ ਜੀ। ਬਹੁਤ ਹੀ ਵਧੀਆ ਯੂਨੀਕ ਜਿਹੇ ਪੀਸ ਰਹਿਣ ਵਾਲੇ ਹੈਗੇ। ਇਸ ਦੇ ਵਿੱਚ ਤੁਹਾਨੂੰ ਦੋ ਹੀ ਕਲਰ ਮਿਲਣਗੇ ਜੀ। ਇੱਕ ਜਿਹੜਾ ਹੈਗਾ ਤੁਹਾਨੂੰ ਬਲੈਕ ਮਿਲੇਗਾ, black colour, jet black colour ਹੋਏਗਾ ਜੀ। ਪ੍ਰਿੰਟਿੰਗ ਸੇਮ ਹੋਏਗੀ ਜੀ, ਡਿਜ਼ਾਈਨਿੰਗ ਵੀ ਇਹਨਾਂ ਦੀ ਸੇਮ ਹੈਗੀ, ਸੇਮ ਇਹਨਾਂ ਦੇ ਵਿੱਚ ਵਰਕ ਹੋਏਗਾ। ਜੈਡ ਬਲੈਕ ਜਿਹੜੀ ਹੈਗੀ ਆ ਉਹ ਤੁਹਾਨੂੰ ਮਸਲੀਨ ਕਾਟਨ ਦੀ ਬਾਟਮ ਮਿਲੇਗੀ। ਪ੍ਰਾਈਸ ਚੌਦਾਂ ਸੌ ਰੁਪਏ ਹੋਏਗਾ ਜੀ। ਤੁਹਾਨੂੰ ਇਸ ਦੇ ਵਿੱਚ ਵੀ ਦੋ ਪੀਸ ਮਿਲ ਜਾਣਗੇ, ਜੈਡ ਬਲੈਕ ਕਲਰ ਦੇ ਵਿੱਚ ਵੀ ਸੇਮ ਔਰ ਸੇਮ ਹੀ ਤੁਹਾਨੂੰ ਜਿਹੜੇ ਹੈਗੇ ਸਕਿਨ ਕਲਰ ਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਏਕੇ ਟੈਕਸ ਦਾ ਸਟੱਫ ਹੋਏਗਾ ਜੀ। ਚੌਦਾਂ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ। ਸਟੱਫ ਹੋਏਗਾ A one ਜੀ, ਬਰਬਰੀ ਹੋਏਗੀ ਜੀ, ਜਿਸ ਦੇ ਵਿੱਚ ਜਾਲ ਬਣਿਆ ਹੋਏਗਾ ਜੀ, ਆਰੀ ਵਰਕ ਦਾ ਜਾਲ ਬਣਿਆ ਹੋਇਆ ਹੈਗਾ ਜੀ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ, ਜਿੱਦਾਂ ਮਹਿਰੂਨ ਕਲਰ ਦਾ ਇਸ ਦੇ ਵਿੱਚ ਪ੍ਰਿੰਟ ਔਰ ਬਾਟਮ ਦੇ ਵਿੱਚ ਹਲਕਾ ਜਿਹਾ ਵਰਕ ਕਰਾ ਕੇ ਬਹੁਤ ਸੋਹਣਾ ਜਿਹੜਾ ਇਹ ਪਾਰਟੀ ਵੇਅਰ ਸੂਟ ਆ ਉਹ ਰੈਡੀ ਹੁੰਦਾ ਜੀ।
ਬਹੁਤ ਹੀ ਜ਼ਿਆਦਾ ਸੋਹਣਾ ਯੂਨੀਕ ਜਿਹਾ ਜਿਹੜਾ ਇਹ ਹੈਗਾ ਪ੍ਰਿੰਟ ਹੈ ਜੀ। ਇਸ ਦੇ ਵਿੱਚ ਵੀ ਤੁਹਾਨੂੰ ਦੋ ਸੇਮ ਪੀਸ ਆ ਜਿਹੜੇ ਉਹ ਮਿਲ ਜਾਣਗੇ। ਪ੍ਰਾਈਜ਼ ਹੋਏਗਾ ਚੌਦਾਂ ਸੌ ਰੁਪਏ, ਮਾਰਕੀਟ ਪ੍ਰਾਈਜ਼ ਹੋਏਗਾ ਸਤਾਰਾਂ ਸੌ ਰੁਪਏ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਜਿਨ੍ਹਾਂ ਭੈਣਾਂ ਨੇ ਵਿਜ਼ਿਟ ਕਰਕੇ ਬਾਏ ਕਰਨਾ ਚਾਹੁੰਦੀਆਂ ਨੇ, ਉਹ ਵਿਜ਼ਿਟ ਕਰਕੇ ਬਾਏ ਕਰ ਸਕਦੀਆਂ ਨੇ। ਜਿਨ੍ਹਾਂ ਭੈਣਾਂ ਨੇ ਆਨਲਾਈਨ ਮੰਗਵਾਉਣੀ ਆ, ਆਨਲਾਈਨ ਵੀ ਮੰਗਵਾ ਸਕਦੀਆਂ ਨੇ। jute burbbery ਦਾ ਆਪਣੇ ਕੋਲੋਂ ਦੁਪੱਟਾ ਵੀ ਮਿਲ ਜਾਏਗਾ ਜੀ। ਜੇਕਰ ਤੁਸੀਂ ਦੁਪੱਟਾ ਵੀ ਨਾਲ ਡਾਈ ਕਰਵਾ ਕੇ ਲੈਣਾ ਚਾਹੁੰਦੇ ਤਾਂ ਤੁਸੀਂ ਲੈ ਸਕਦੇ ਹੋ। ਵੀਡੀਓ ਦੇ ਲਾਸਟ ਵਿੱਚ ਆਪਾਂ ਤੁਹਾਨੂੰ ਦੁਪੱਟੇ ਵੀ ਦਿਖਾਵਾਂਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਵੀ ਤੁਹਾਨੂੰ Rang rasyia brand ਦੀ ਬਰਬਰੀ ਮਿਲੇਗੀ ਜੀ, ਬਲੈਕ ਕਲਰ ਦੇ ਵਿੱਚ। ਪ੍ਰਿੰਟ ਚੈੱਕ ਕਰੋ ਜੀ, ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਪ੍ਰਿੰਟ ਜੈਡ ਬਲੈਕ ਕਲਰ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਨਾਲ ਜਿਹੜੇ ਹੈਗੇ ਤੁਹਾਨੂੰ ਜੈਡ ਬਲੈਕ ਕਲਰ ਦੀ ਮਸਲੀਨ ਦੀ ਬਾਟਮ ਮਿਲੇਗੀ। ਮਸਲੀਨ ਦਾ ਸਟੱਫ ਵੀ ਤੁਸੀਂ ਚੈੱਕ ਕਰੋ ਜੀ, ਕੰਨੀ ਤੋਂ ਹੀ ਸਟੱਫ ਦਾ ਪਤਾ ਲੱਗ ਜਾਂਦਾ ਹੈ ਜੀ। ਸਟੱਫ ਹੋਏਗਾ A one, ਜੋ ਕਿ ਵਿਦਆਊਟ ਲਾਈਨਿੰਗ ਬਣੇਗਾ। ਸ਼ਰਟ ਥੱਲੇ ਤੁਹਾਨੂੰ ਲਾਈਨਿੰਗ ਲਗਾਉਣ ਦੀ ਨੀਡ ਹੈਗੀ ਹੈ ਜੀ, ਤੁਸੀਂ ਫੁੱਲ ਵੈਲ ਦੀ ਲਾਈਨਿੰਗ ਲਗਾ ਸਕਦੇ ਹੋ। ਮਾਰਕੀਟ ਦੇ ਵਿੱਚ ਇਹਨਾਂ ਦਾ ਪ੍ਰਾਈਸ ਤੁਹਾਨੂੰ ਬਾਰਾਂ ਸੌ ਰੁਪਏ ਤੋਂ ਘੱਟ ਤੁਹਾਨੂੰ ਕਿਤੋਂ ਨਹੀਂ ਮਿਲਣਾ ਹੈਗਾ। ਆਪਾਂ ਇਹਨਾਂ ਦਾ ਪ੍ਰਾਈਸ ਦੇਵਾਂਗੇ ਤੁਹਾਨੂੰ ਗਿਆਰਾਂ ਸੌ ਪੰਜਾਹ ਰੁਪਏ ਜੀ। ਗਿਆਰਾਂ ਸੌ ਪੰਜਾਹ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਇਹ ਹੋਏਗੀ ਜੀ ਬਰਬਰੀ Rang rasyia brand ਦੀ ਜੀ। Rang rasyia brand ਦੀ ਬਰਬਰੀ ਹੋਏਗੀ, ਸਟੱਫ A one ਹੋਏਗਾ ਜੀ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ। ਇੱਕ ਤਾਂ ਜੂਟ ਦਾ ਸਟੱਫ ਹੁੰਦਾ ਹੈ ਕਿ ਕਾਫੀ ਮਤਲਬ ਚੁਭਣ ਜਿਹੇ ਵਾਲਾ ਸਟੱਫ ਹੁੰਦਾ ਹੈ, ਬਟ ਇਹ ਸਟੱਫ ਉਹ ਨਹੀਂ ਹੈਗਾ, ਇਹ ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ। ਗਿਆਰਾਂ ਪੰਜਾਹ ਇਸ ਦਾ ਪ੍ਰਾਈਜ਼ ਹੋਏਗਾ। ਵਿਦ ਮਸਲੀਨ ਦੀ ਤੁਹਾਨੂੰ ਜਿਹੜੀ ਹੈਗੀ ਆ ਉਹ ਬਾਟਮ ਮਿਲੇਗੀ। ਡਾਰਕ ਗ੍ਰੇ ਕਲਰ ਹੋਏਗਾ ਜੀ, ਇਹ ਡਾਰਕ ਗ੍ਰੇ ਕਲਰ ਜੀ। ਪ੍ਰਿੰਟ ਇੱਕ ਤੋਂ ਇੱਕ ਹੈ ਜੀ। ਆਪਾਂ ਜਿੱਦਾਂ ਨਹੀਂ ਕਹਿ ਦਿੰਦੇ ਹੁੰਦੇ ਵੀ ਆਪਾਂ ਮੱਖਣੀ ਮੱਖਣੀ ਹੈ ਜਿਹੜੀ ਉਹੀ ਲੈ ਕੇ ਆਉਂਦੇ ਆ ਜੀ, ਕੱਲੀ ਵੀ ਜਿਹੜੀ ਸਾਰਿਆਂ ਨੂੰ ਵਧੀਆ ਲੱਗੇ। ਗਿਆਰਾਂ ਪੰਜਾਹ ਇਸ ਦਾ ਪ੍ਰਾਈਜ਼ ਹੋਏਗਾ ਜੀ। ਤੁਹਾਨੂੰ ਇਸ ਦੇ ਇਸ ਪ੍ਰਿੰਟ ਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਇੱਕ ਗ੍ਰੇ ਔਰ ਇੱਕ ਜੈਡ ਬਲੈਕ ਕਲਰ ਜੀ। ਦੋ ਕਲਰ ਮਿਲਣਗੇ ਜੀ, ਜੈਡ ਬਲੈਕ ਜੀ ਔਰ ਇੱਕ ਮਿਲੇਗਾ ਗ੍ਰੇ ਕਲਰ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਜੈਡ ਬਲੈਕ ਔਰ ਗ੍ਰੇ। ਉਸ ਦੇ ਵਿੱਚ ਤੁਹਾਨੂੰ ਸਕਿਨ ਔਰ ਬਲੈਕ ਦੋ ਕਲਰ ਮਿਲਣਗੇ ਜੀ। ਇਸ ਦੇ ਵਿੱਚ ਤੁਹਾਨੂੰ ਸਕਿਨ ਔਰ ਬਲੈਕ ਦੋ ਕਲਰ ਮਿਲਣਗੇ। ਪ੍ਰਿੰਟ ਹੋਣਗੇ ਬਹੁਤ ਹੀ ਜ਼ਿਆਦਾ ਸੋਹਣੇ। ਜੇਕਰ ਭੈਣਾਂ ਬੁਟੀਕ ਵਾਲੀਆਂ ਭੈਣਾਂ ਨੇ ਵੀ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਤੋਂ ਲੈ ਸਕਦੀਆਂ। ਫੁੱਲ ਕੁਆਂਟੀਟੀ ਦੇ ਵਿੱਚ ਤੁਹਾਨੂੰ ਜਿਹੜਾ ਇਹ ਸਟਾਕ ਅਸੀਂ ਦਿਆਂਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, Rang rasyia brand ਦਾ ਨਵਾਂ ਆਇਆ ਸਟੱਫ ਹੈ ਜੀ, ਮਸਕ glass orgenja ਜੀ, ਬਾਏ Rang rasyia। ਇਹ Rang rasyia ਨੇ ਇੱਕ ਨਵਾਂ ਸਟੱਫ ਰੈਡੀ ਕੀਤਾ ਜੀ, ਇਹ ਵੀ ਹੁਣੀ ਲਾਂਚ ਹੋਇਆ ਜੀ ਹਜੇ। ਤੇ ਇਸ ਦਾ ਜਿਹੜਾ ਪ੍ਰਾਈਸ ਹੋਏਗਾ ਉਹ ਤੇਰਾਂ ਸੌ ਰੁਪਏ ਹੋਏਗਾ। ਸਟੱਫ ਦੀ ਫੋਇਲ ਚੈੱਕ ਕਰੋ ਜੀ ਔਰ ਸ਼ਾਈਨਿੰਗ ਚੈੱਕ ਕਰੋ ਜੀ। ਕਰੇਵ ਨਾਲੋਂ ਵੀ ਸੋਹਣਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਲਾਈਟ weight stuff ਹੈ ਜੀ, ਸਿੰਥੈਟਿਕ ਸਟੱਫ ਹੋਏਗਾ ਜੀ। ਨਾਲ ਤੁਹਾਨੂੰ ਮਸਲੀਨ ਦੀ ਬਾਟਮ ਮਿਲੇਗੀ ਜੈਡ ਬਲੈਕ ਕਲਰ ਦੀ ਜੀ। ਤੇਰਾਂ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ। ਜਿਨ੍ਹਾਂ ਭੈਣਾਂ ਨੇ ਦੁਪੱਟੇ ਵੀ ਡਾਈ ਕਰਕੇ ਸਾਡੇ ਤੋਂ ਲੈਣਾ ਚਾਹੁੰਦੇ ਤਾਂ ਤੁਸੀਂ ਲੈ ਸਕਦੇ ਹੋ, ਪਲੇਨ ਵੀ ਲੈ ਸਕਦੇ ਹੋ ਜੀ। ਤੇਰਾਂ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਇਸ ਦੇ ਵਿੱਚ ਜਿਹੜਾ ਨੈਕਸਟ ਤੁਹਾਨੂੰ ਕਲਰ ਮਿਲੇਗਾ, ਆਫ ਵਾਈਟ ਮਿਲੇਗਾ ਜੀ। ਆਫ ਵਾਈਟ ਕਲਰ ਹੋਏਗਾ, ਸੇਮ ਹੋਏਗਾ ਜੀ, ਮਸਕ glass organza ਬਾਏ Rang rasyia ਜੀ।
ਨਿੱਕੀ ਬੂਟੀ ਦਾ ਜਿਹੜਾ ਇਹ ਪ੍ਰਿੰਟ ਹੋਏਗਾ ਜੀ, ਅੰਬੀਆਂ ਵਾਲਾ ਪ੍ਰਿੰਟ ਆ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਹਰ ਕੋਈ ਇਸ ਨੂੰ ਵੀਅਰ ਕਰ ਸਕਦਾ, ਹਰ ਏਜ ਦਾ ਬੰਦਾ ਇਸ ਨੂੰ ਪਾ ਸਕਦਾ ਜੀ। ਮਸਲੀਨ ਕਾਟਨ ਦੀ ਬਾਟਮ ਹੋਏਗੀ, ਤੇਰਾਂ ਸੌ ਰੁਪਏ ਇਸ ਦਾ ਪ੍ਰਾਈਜ਼ ਹੋਏਗਾ ਜੀ, ਤੇਰਾਂ ਸੌ ਇਸ ਦਾ ਪ੍ਰਾਈਜ਼ ਹੋਏਗਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਸਟਰਡ ਕਲਰ ਦਾ ਤੁਹਾਨੂੰ ਮਿਲੇਗਾ ਜੀ ਪ੍ਰਿੰਟ। ਕਲਰ ਮਿਲੇਗਾ ਮਸਟਰਡ ਕਲਰ ਦਾ, ਅੰਬੀਆਂ ਵਾਲਾ ਪ੍ਰਿੰਟ ਹੋਏਗਾ ਜੀ ਛੋਟੀ ਬੂਟੀ ਦਾ। ਮਸਕ glass orgenja ਦਾ ਸਟੱਫ ਮਿਲੇਗਾ ਬਾਈ Rang rasyia ਜੀ। Rang rasyia ਨੇ ਇਹ ਨਵਾਂ ਸਟੱਫ ਹੈ ਜਿਹੜਾ ਲਾਂਚ ਕੀਤਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਲਾਈਟ weight stuff ਆ। ਹਰ ਕੋਈ ਜਿਹੜਾ ਇਸ ਤਰੀਕੇ ਦੇ ਪ੍ਰਿੰਟ ਆਪਾਂ ਲੈ ਕੇ ਆਏ ਜੀ, ਜਿਨ੍ਹਾਂ ਨੂੰ ਹਰ ਉਮਰ ਦਾ ਜਿਹੜਾ ਹੈਗਾ ਆ ਉਹ ਪਰਸਨ ਇਹਨੂੰ ਵੀਅਰ ਕਰ ਸਕਦਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਥ੍ਰੈਡ ਵਰਕ ਦੇ ਪੀਸ ਹੋਣਗੇ ਜੀ, ਯੂਨੀਕ ਜਿਹੇ ਪੀਸ ਹੋਣਗੇ ਥ੍ਰੈਡ ਵਰਕ ਦੇ, ਜਿਨ੍ਹਾਂ ਦੇ ਜਿਹੜਾ ਸਟੱਫ ਹੋਏਗਾ ਜੀ, ਇਹ ਬਾਰ ਕੋਡ ਦਾ ਸਟੱਫ ਮਿਲੇਗਾ ਜੀ ਤੁਹਾਨੂੰ ਪਿਓਰ ਕਾਟਨ ਦਾ। ਅਸੀਂ ਤੁਹਾਨੂੰ ਕੋਲੇ ਤੋਂ ਵੀ ਜਿਹੜਾ ਹੈਗਾ ਉਹ ਚੈੱਕ ਕਰਵਾਉਂਦੇ ਆ ਜੀ ਸਟੱਫ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਲਾਈਨਿੰਗ ਦੀ ਨੀਡ ਬਿਲਕੁਲ ਨਹੀਂ ਹੈਗੀ ਜੀ। ਸਟੱਫ ਹੋਏਗਾ A one, ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight stuff ਹੈ ਜੀ। ਵਰਕ ਦੀ ਫਿਨਿਸ਼ਿੰਗ ਅਸੀਂ ਤੁਹਾਨੂੰ ਚੈੱਕ ਕਰਵਾਉਂਦੇ ਆ ਜੀ। ਕੁਆਲਿਟੀ ਨਾਲ ਅਸੀਂ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦੇ ਹੈਗੇ ਜੀ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਅਸੀਂ ਤੁਹਾਨੂੰ ਵਰਕ ਚੈੱਕ ਕਰਵਾਉਂਦੇ ਆ ਜੀ ਨੇੜੇ ਤੋਂ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਕਿੰਨਾ ਪਿਆਰਾ ਵਰਕ ਕੀਤਾ ਹੋਇਆ ਜੀ। ਵਰਕ ਹੋਏਗਾ A one ਜੀ। ਲੈਂਥ ਤੁਸੀਂ ਆਪਣੇ ਅਕੋਰਡਿੰਗ ਕਿੰਨੀ ਵੀ ਰੱਖ ਸਕਦੇ ਹੋ ਜੀ। ਇਸ ਤਰੀਕੇ ਦੇ ਨਾਲ ਪੂਰਾ ਜਿਹੜਾ ਹੈਗਾ ਉਹ ਵਰਕ ਘੇਰੇ ਦੇ ਉੱਪਰ ਆਏਗਾ ਜੀ। ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਉਹ ਤੁਹਾਨੂੰ ਵਰਕ ਮਿਲੇਗਾ ਜੀ ਇਸ ਤਰੀਕੇ ਦਾ। ਜਿਹੜੇ ਘੇਰਾ ਹੈਗਾ ਜੀ, ਉਹ ਤੁਸੀਂ ਚੌਵੀ ਇੰਚ ਘੇਰਾ ਤਿਆਰ ਕਰ ਸਕਦੇ ਹੋ ਤੇ ਇਹਦੀ ਹੈਗੀ ਹੈ ਲੈਂਥ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨੀ ਵੀ ਰੱਖ ਸਕਦੇ ਹੋ ਜੀ। ਸੇਮ ਇਸੇ ਤਰ੍ਹਾਂ ਦਾ ਹੀ ਜਿਹੜਾ ਇੱਕ ਬੂਟਾ ਹੈਗਾ ਜੀ, ਉਹ ਤੁਹਾਨੂੰ ਬਾਜੂ ਦੇ ਉੱਪਰ ਮਿਲੇਗਾ ਜੀ। ਸੇਮ ਜਿਹੜਾ ਬੂਟਾ ਹੈਗਾ ਜੀ ਤੁਹਾਨੂੰ ਤੁਸੀਂ ਤੁਹਾਨੂੰ ਉਹ ਇੱਕ ਬਾਜੂ ਦੇ ਉੱਪਰ ਮਿਲੇਗਾ, ਚਾਹੇ ਬਾਟਮ ਤੇ ਕਰ ਲਓ ਤੇ ਚਾਹੇ ਤੁਸੀਂ ਉਸ ਨੂੰ ਬਾਜੂ ਦੇ ਉੱਪਰ ਲੈ ਆਓ ਜੀ। ਸੇਮ ਬੂਟਾ ਜਿਹੜਾ ਹੈਗਾ ਤੁਹਾਨੂੰ ਬਾਜੂ ਤੇ ਮਿਲੇਗਾ ਜੀ। ਕਲਰ ਹੋਏਗਾ ਜੀ ਇਹ ਲਾਈਟ ਗ੍ਰੇ, ਜਿਹਨੂੰ ਮਾਊਸ ਕਲਰ ਕਹਿ ਦਿੰਦੇ ਆ, ਉਹ ਵਾਲਾ ਕਲਰ ਹੈ ਜੀ। ਬਹੁਤ ਹੀ ਪਿਆਰਾ ਕਲਰ ਔਰ ਵਰਕ ਦੀ ਫਿਨਿਸ਼ਿੰਗ ਬਹੁਤ ਹੀ ਜ਼ਿਆਦਾ ਲਾਜਵਾਬ ਹੈ ਜੀ। ਇਸ ਦਾ ਪ੍ਰਾਈਸ ਹੋਏਗਾ ਨੌ ਸੌ ਪੰਜਾਹ ਰੁਪਏ ਜੀ। ਸਿਰਫ ਨੌ ਸੌ ਪੰਜਾਹ ਰੁਪਏ ਦੇ ਵਿੱਚ ਐਨੇ ਵਰਕ ਵਾਲਾ, ਐਨੇ ਵਧੀਆ ਸਟੱਫ ਦੇ ਵਿੱਚ ਤੁਹਾਨੂੰ ਸੂਟ ਮਿਲ ਰਿਹਾ ਜੀ, ਸਿਰਫ ਨੌ ਸੌ ਪੰਜਾਹ ਰੁਪਏ ਦੇ ਵਿੱਚ ਜੀ। ਇਸ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਵੀ ਵਿਦਆਊਟ ਲਾਈਨਿੰਗ ਬਣੇਗਾ ਜੀ। ਇਸ ਦੇ ਵਿੱਚ ਇੱਕ ਕਲਰ ਜਿਹੜਾ ਹੈਗਾ ਉਹ ਤੁਹਾਨੂੰ ਮਿਲੇਗਾ ਜੀ ਲਵੈਂਡਰ ਕਲਰ, ਔਰ ਇੱਕ ਕਲਰ ਹੈਗਾ ਜਿਹੜਾ ਤੁਹਾਨੂੰ ਮਿਲੇਗਾ ਜੀ ਗ੍ਰੀਨ ਕਲਰ, ਔਰ ਇੱਕ ਜਿਹੜਾ ਕਲਰ ਹੈਗਾ ਜੀ ਤੁਹਾਨੂੰ ਲਾਈਟ ਜਿਹਾ ਹੋਏਗਾ ਜੀ। ਇਹ ਲਾਈਟ ਜਿਹਾ ਕਲਰ ਹੈਗਾ ਜੀ, ਨਾ ਹੀ ਤਾਂ ਲਵੈਂਡਰ ਹੈ ਤੇ ਨਾ ਹੀ ਪਿੰਕ ਹੈ ਜੀ। ਬਹੁਤ ਹੀ ਪਿਆਰਾ ਕਲਰ ਹੈ ਜੀ। ਇਸ ਦੇ ਵਿੱਚ ਵੀ ਜਿਹੜੇ ਹੈਗੇ ਆਪਾਂ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਲਗਵਾਏ ਆ ਜੀ, ਬਹੁਤ ਸੋਹਣੇ ਕਲਰ ਲਵਾਏ ਆ। ਕੰਬੀਨੇਸ਼ਨ ਕਲਰਸ ਦਾ ਬਹੁਤ ਪਿਆਰਾ ਬਣ ਰਿਹਾ ਜੀ। ਇਸ ਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ ਜੀ।
ਆਪਣੀ ਚੁਆਇਸ ਦੇ ਅਕੋਰਡਿੰਗ ਤੁਸੀਂ ਕੋਈ ਵੀ ਕਲਰ ਆ ਜਿਹੜਾ ਚੂਜ਼ ਕਰਕੇ ਲੈ ਸਕਦੇ ਹੋ ਜੀ। ਤੁਹਾਨੂੰ ਚਾਰ ਕਲਰ ਮਿਲਣਗੇ ਜੀ ਇਸ ਦੇ ਵਿੱਚ। ਬਹੁਤ ਹੀ ਪਿਆਰਾ ਸਟੱਫ ਹੈ ਜੀ, ਬਾਰ ਕੋਡ ਦਾ ਸਟੱਫ ਲੱਗਿਆ ਹੋਏਗਾ ਜੀ। ਪ੍ਰਾਈਸ ਹੋਏਗਾ ਨੌਂ ਸੌ ਪੰਜਾਹ ਰੁਪਏ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਵਰਕ ਹੋਏਗਾ ਥ੍ਰੈਡ ਵਰਕ ਜੀ ਇਸ ਦੇ ਉੱਪਰ। ਲੈਂਥ ਤੁਸੀਂ ਆਪਣੀ ਚੁਆਇਸ ਅਕੋਰਡਿੰਗ ਰੱਖ ਸਕਦੇ ਹੋ। ਘੇਰਾ ਜਿਹੜਾ ਇਸ ਦਾ ਚੌਵੀ ਇੰਚ ਰੈਡੀ ਹੋਏਗਾ, ਚੌਵੀ ਤੋਂ ਪਲੱਸ ਵਾਲੇ ਵੀ ਜਿਹੜੇ ਇਸ ਨੂੰ ਰੈਡੀ ਕਰ ਸਕਦੇ ਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਆਪਣੇ ਕੋਲੋਂ ਦੁਪੱਟਿਆਂ ਦੀ ਕੁਆਲਿਟੀ ਹੈਗੀ ਜੀ। ਦੁਪੱਟਾ ਜੋ ਹੋਏਗਾ ਜੀ, ਇਹ ਪਿਓਰ ਮਸਲੀਨ ਦਾ ਸਟੱਫ ਹੋਏਗਾ। ਸਟੱਫ ਚੈੱਕ ਕਰੋ ਜੀ, ਪਿਓਰ ਮਸਲੀਨ ਦਾ ਸਟੱਫ ਹੋਏਗਾ ਜੀ। ਕੰਨੀ ਤੋਂ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਜੀ ਸਟੱਫ ਕਿੱਦਾਂ ਦਾ ਹੈਗਾ। ਬਹੁਤ ਹੀ ਲਾਈਟ weight ਔਰ ਸੌਫਟ ਹੈ ਜੀ। ਚੈੱਕ ਵਾਲਾ ਦੁਪੱਟਾ ਹੋਏਗਾ ਜੀ ਮਸਲੀਨ ਕਾਟਨ ਦਾ। ਚਾਰ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਦੁਪੱਟਾ ਜਿਹੜਾ ਮਿਲ ਸਕਦਾ ਹੈ ਜੀ, ਚਾਰ ਸੌ ਰੁਪਏ ਦੇ ਵਿੱਚ ਜੀ। ਅਨਲਿਮਟਿਡ ਜਿਹੜਾ ਹੈਗਾ ਆ ਉਹ ਸਟਾਕ ਹੈ ਜੀ, ਤੁਸੀਂ ਕਿੰਨਾ ਵੀ ਲੈ ਸਕਦੇ ਹੋ ਜੀ। ਨੈਕਸਟ ਆ ਗਿਆ ਜੀ ਪਿਓਰ ਦੇ ਦੁਪੱਟੇ। ਜਿੱਦਾਂ ਆਪਾਂ ਕਾਟਨ ਦੇ ਸੂਟਾਂ ਦੇ ਨਾਲ ਪਿਓਰ ਦੇ ਦੁਪੱਟੇ ਡਾਈ ਕਰਾਉਂਦੇ ਆ ਜੀ, ਇਹਨਾਂ ਦਾ ਪ੍ਰਾਈਸ ਹੋਊਗਾ ਦੋ ਸੌ ਰੁਪਏ। ਢਾਈ ਮੀਟਰ ਦੀ ਕੱਟ ਹੋਊਗੀ ਜੀ, ਢਾਈ ਮੀਟਰ ਦੀ ਕੱਟ ਹੋਊਗੀ। ਦੋ ਸੌ ਰੁਪਏ ਦਾ ਤੁਹਾਨੂੰ ਜਿਹੜਾ ਪਿਓਰ ਦਾ ਦੁਪੱਟਾ ਮਿਲ ਜੂਗਾ ਜੀ। ਬਹੁਤ ਹੀ ਸੋਹਣਾ ਜਿਹੜਾ ਇਹਦਾ ਸਟੱਫ ਹੈ ਜੀ। ਲਓ ਜੀ, ਪਿਓਰ ਦਾ ਦੁਪੱਟਾ ਹੁੰਦਾ ਜਿਹੜਾ ਆਪਾਂ ਕਾਟਨ ਦੇ ਸੂਟਾਂ ਨਾਲ ਲੈਂਦੇ ਆ ਜੀ। ਦੋ ਸੌ ਰੁਪਏ ਦਾ ਦੁਪੱਟਾ ਮਿਲੇਗਾ ਜੀ ਤੁਹਾਨੂੰ। ਕਿੰਨਾ ਵੀ ਤੁਸੀਂ ਸਟਾਕ ਆ ਜਿਹੜਾ ਉਹ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਚਨੌਨ ਦੇ ਦੁਪੱਟੇ ਆ ਗਏ ਜੀ। ਕਮਲ ਚਨੌਨ, ਸੈਮੀ ਕਮਲ ਚਨੌਨ ਦਾ ਦੁਪੱਟਾ ਮਿਲੇਗਾ ਜੀ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦਾ ਜੀ। ਕੁਆਲਿਟੀ ਹੋਏਗੀ A one ਜੀ। ਚੈੱਕ ਕਰੋ ਜੀ ਸਟੱਫ, ਸਟੱਫ ਹੋਏਗਾ A one ਜੀ। ਹਰੇਕ ਕਲਰ ਨੂੰ ਡਾਈ ਹੋਏਗਾ। ਜਸਟ ਜਿਹੜੇ ਪਿਓਰ ਦੇ ਕਲਰ ਹੈ, ਇੱਕ ਰਾਣੀ ਕਲਰ ਹੋਏਗਾ ਔਰ ਇੱਕ ਜੋ ਕਲਰ ਹੋਏਗਾ ਰਾਇਲ ਬਲੂ ਕਲਰ। ਇਹ ਦੋ ਕਲਰਸ ਨੂੰ ਛੱਡ ਕੇ ਸਾਰੇ ਕਲਰ ਇਸ ਨੂੰ ਡਾਈ ਹੋਣਗੇ ਜੀ। ਸਾਢੇ ਤਿੰਨ ਸੌ ਰੁਪਏ ਦਾ ਜਿਹੜਾ ਹੈਗਾ ਉਹ ਤੁਹਾਨੂੰ ਦੁਪੱਟਾ ਮਿਲੇਗਾ ਜੀ ਸਾਢੇ ਤਿੰਨ ਸੌ ਦਾ। ਅਨਲਿਮਟਿਡ ਸਟਾਕ ਹੈ ਜੀ। ਦੁਪੱਟੇ ਦੀ ਕੁਆਲਿਟੀ ਆਪਾਂ ਜਦੋਂ ਹੱਥ ਲਾਉਂਦੇ ਹਾਂ ਉਹਦੀ ਪਤਾ ਲੱਗ ਜਾਂਦਾ ਹੈ ਵੀ ਕਿੰਨਾ ਪਿਆਰਾ ਦੁਪੱਟਾ ਹੈ ਜੀ। ਇਹ ਕਮਲ ਚਨੌਨ ਦੀ ਫਰਸਟ ਕਾਪੀ ਹੈ ਜੀ, ਕਮਲ ਚਨੌਨ ਦੀ ਫਰਸਟ ਕਾਪੀ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਜੇ ਤੁਸੀਂ ਦੁਪੱਟਾ ਮਾਰਕੀਟ ਦੇ ਵਿੱਚੋਂ ਬਾਈ ਕਰਦੇ ਆ, ਘੱਟ ਤੋਂ ਘੱਟ ਤੁਹਾਨੂੰ ਸਾਢੇ ਪੰਜ ਸੌ ਰੁਪਏ ਦਾ ਦੁਪੱਟਾ ਮਿਲਦਾ ਜੀ। ਬਟ ਆਪਾਂ ਇਹ ਦੁਪੱਟਾ ਸਿਰਫ ਦੇ ਰਹੇ ਹਾਂ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਕਮਲ ਚਨੌਨ ਦਾ, ਸੈਮੀ ਕਮਲ ਚਨੌਨ ਦੀ ਫਰਸਟ ਕਾਪੀ ਹੈ ਜਿਹੜੀ ਉਹ ਤੁਹਾਨੂੰ ਮਿਲੇਗੀ ਜੀ ਸਾਢੇ ਤਿੰਨ ਸੌ ਦੇ ਵਿੱਚ ਜੀ। ਨੈਕਸਟ ਆ ਗਿਆ ਜੀ jute burbbery. Jute burbbery, jute burbbery ਜੋ ਹੋਏਗਾ ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਜੀ। ਕੁਆਲਿਟੀ ਚੈੱਕ ਕਰਵਾ ਦਈਏ, ਕੰਨੀ ਤੋਂ ਚੈੱਕ ਕਰ ਸਕਦੇ ਹੋ ਜੀ। ਸਾਢੇ ਚਾਰ ਸੌ ਰੁਪਏ ਦਾ ਦੁਪੱਟਾ ਮਿਲੇਗਾ ਜੀ ਤੁਹਾਨੂੰ। ਮਾਰਕੀਟ ਦੇ ਵਿੱਚੋਂ ਇਹੀ ਦੁਪੱਟਾ ਤੁਹਾਨੂੰ ਸਾਢੇ ਪੰਜ ਸੌ ਜਾਂ ਛੇ ਸੌ ਰੁਪਏ ਦਾ ਮਿਲੇਗਾ ਜੀ ਦੁਪੱਟਾ। ਆਪਾਂ ਦੇਵਾਂਗੇ ਤੁਹਾਨੂੰ ਸਿਰਫ ਸਾਢੇ ਚਾਰ ਸੌ ਰੁਪਏ ਦਾ ਦੁਪੱਟਾ ਮਿਲੇਗਾ ਜੀ jute ਬਰਬਰੀ ਦਾ ਜੀ। jute ਬਰਬਰੀ ਦੇ ਵਿੱਚ ਵੀ ਤੁਸੀਂ ਜਿੰਨਾ ਮਰਜ਼ੀ ਸਟਾਕ ਹੈ ਜਿਹੜਾ ਉਹ ਲੈ ਸਕਦੇ ਹੋ ਜੀ। jute ਬਰਬਰੀ ਦੇ ਵਿੱਚ ਵੀ ਤੁਹਾਨੂੰ ਕਾਫੀ ਜਿਹੜਾ ਹੈਗਾ ਦੁਪੱਟੇ ਉਹ ਮਿਲ ਜਾਣਗੇ ਜੀ। ਦੋ ਕੁਆਲਿਟੀਆਂ ਹੈਗੀਆਂ। ਇੱਕ ਕੁਆਲਿਟੀ ਆਪਾਂ ਪਹਿਲਾਂ ਦਿਖਾਈ ਸੀ ਜੀ ਟੈਬੀ ਲਾਈਨਿੰਗ ਦੀ, ਡੇਢ ਸੌ ਰੁਪਏ ਵਾਲਾ ਦੁਪੱਟਾ, ਔਰ ਇੱਕ ਅਰਜਨ ਬ੍ਰਾਂਡ ਦਾ ਜਿਹੜਾ ਦੁਪੱਟਾ ਹੈਗਾ ਜੀ ਉਹ ਵੀ ਤੁਹਾਨੂੰ ਮਿਲੇਗਾ। ਅਸੀਂ ਵੀਡੀਓ 'ਚ ਨਹੀਂ ਦਿਖਾ ਪਾਏ, ਨੈਕਸਟ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਜੀ। ਅਰਜਨ ਬ੍ਰਾਂਡ ਦਾ ਦੁਪੱਟਾ ਹੋਏਗਾ ਜੀ, ਉਹ ਤੁਹਾਨੂੰ ਚੈੱਕ ਬਰਬਰੀ ਦੇ ਵਿੱਚ ਮਿਲੇਗਾ ਸਾਢੇ ਤਿੰਨ ਸੌ ਰੁਪਏ ਦਾ ਦੁਪੱਟਾ ਜੀ। ਇਹ ਦੁਪੱਟਾ ਹੈਗਾ jute ਬਰਬਰੀ ਦਾ ਜੀ, ਇਹ ਮਿਲੇਗਾ ਸਾਢੇ ਚਾਰ ਸੌ ਰੁਪਏ ਦੇ ਵਿੱਚ ਜੀ।
ਜਿਨ੍ਹਾਂ ਭੈਣਾਂ ਨੇ ਵੀ ਇਹਨਾਂ ਵਿੱਚੋਂ ਕੋਈ ਵੀ ਦੁਪੱਟਾ ਬਾਈ ਕਰਨਾ ਤਾਂ ਮੇਰੇ WhatsApp number ਉੱਪਰ ਲੈ ਕੇ ਸਕਰੀਨਸ਼ਾਟ ਸੈਂਡ ਕਰ ਸਕਦੇ ਆ, ਜਾਂ ਕੋਈ ਸੂਟ ਬਾਈ ਕਰਨਾ ਚਾਹੁੰਦੇ ਤਾਂ ਤੁਸੀਂ ਲੈ ਸਕਦੇ ਹੋ ਜੀ। ਔਰ ਜੇਕਰ ਤੁਸੀਂ ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ ਜ਼ਰੂਰ ਔਨ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕੋ। ਕਿਉਂਕਿ ਜਦ ਤੱਕ ਭੈਣਾਂ ਤੱਕ ਵੀਡੀਓ ਲੇਟ ਪਹੁੰਚਦੀ ਹੈ ਤਦ ਤੱਕ ਜਿਹੜਾ ਹੈਗਾ ਉਹ ਸਟਾਕ ਕਲੀਅਰ ਹੋ ਜਾਂਦਾ। ਕਈ ਭੈਣਾਂ ਨਾਰਾਜ਼ ਹੋ ਜਾਂਦੀਆਂ ਨੇ ਕਿ ਸਾਡੇ ਲਈ ਕੋਈ ਤੁਸੀਂ ਪੀਸ ਨਹੀਂ ਰੱਖਦੇ ਹੈਗੇ, ਅਸੀਂ ਵੀਡੀਓ ਲੇਟ ਦੇਖਦੇ ਹਾਂ। ਸੋ ਤੁਸੀਂ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ। ਅੱਜ ਵਾਲੀ ਮੇਰੀ ਵੀਡੀਓ ਦੇ ਵਿੱਚ ਇੰਨਾ ਹੀ ਸਟੱਫ ਸੀਗਾ, ਤੁਸੀਂ ਲੈ ਸਕਦੇ ਹੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।